ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਮਨਪ੍ਰੀਤ ਸਿੰਘ ਚੀਮਾ ਜੀ, ਜਿਹੜੇ ਕਿ ਸਟੱਡੀ ਸਕੇਅਰ ਦੀ ਟੀਮ ਦੇ ਨਾਲ ਅ, ਜੁੜੇ ਹੋਏ ਨੇ, ਮੰਨੇ ਪਰਮੰਨੇ australia ਦੇ ਸਟੱਡੀ visa ਐਕਸਪਰਟ ਨੇ, ਬਹੁਤ ਮਹੱਤਵਪੂਰਨ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕਰਦੇ ਨੇ। ਔਰ ਅੱਜ ਇੱਕ ਬੜਾ ਮਹੱਤਵਪੂਰਨ ਟੌਪਿਕ ਹੈ। ਬਹੁਤ ਸਾਰੇ ਵਿਦਿਆਰਥੀ, ਐਪਲੀਕੈਂਟ, ਜਿਨ੍ਹਾਂ ਦੇ ਸਪਾਊਸ ਸਿਰਫ ਦਸ ਪਲੱਸ ਦੋ ਪਾਸ ਨੇ, ਦੂਸਰਾ ਜਿਨ੍ਹਾਂ ਕੋਲੇ ਫੰਡਸ ਘੱਟ ਨੇ। ਆਮ ਤੌਰ ਤੇ ਆਸਟ੍ਰੇਲੀਅਨ universities ਬਹੁਤ ਜ਼ਿਆਦਾ ਫੰਡ ਦੇ ਨਾਲ ਐਡਮਿਸ਼ਨ ਕਰਦੀਆਂ ਨੇ। ਸੋ ਕੁਝ ਆਪਸ਼ਨਸ ਨੇ ਜਿੱਥੇ ਘੱਟ ਫੀਸ, ਘੱਟ ਫੰਡ, ਔਰ ਖਾਸ ਤੌਰ ਤੇ ਸਾਡੇ ਪੰਜਾਬ, ਹਰਿਆਣਾ, ਅ, ਜੰਮੂ ਕਸ਼ਮੀਰ, ਹਿਮਾਚਲ, ਅ, ਜਿਹੜੇ ਸਾਡੇ ਸਟੂਡੈਂਟ ਜਾਂ ਪਰਿਵਾਰ ਐਗਰੀਕਲਚਰ ਨਾਲ ਜੁੜੇ ਹੋਏ ਨੇ, ਖੇਤੀਬਾੜੀ ਨਾਲ ਜੁੜੇ ਹੋਏ, ਅ, ਜਿਨ੍ਹਾਂ ਸਟੂਡੈਂਟਸ ਦੀ ਬੈਕਗ੍ਰਾਉਂਡ ਹੈ ਜਾਂ ਜਿਨ੍ਹਾਂ ਕੋਲੇ ਐਗਰੀਕਲਚਰ ਇਨਕਮ ਹੈ, ਉਹਨਾਂ ਦੇ ਲਈ ਵੀ ਇਹ ਬਹੁਤ ਮਹੱਤਵਪੂਰਨ ਆਪਸ਼ਨ ਹੈ। ਔਰ ਅ, ਭਾਵੇਂ ਗ੍ਰੈਜੂਏਸ਼ਨ ਲਈ ਤੁਸੀਂ ਜਾਣਾ ਹੈ ਜਾਂ ਤੁਸੀਂ ਮਾਸਟਰਸ ਲਈ ਜਾਣਾ ਹੈ, ਇਹਦੇ ਉੱਪਰ ਅੱਜ ਪੂਰਾ ਕੰਪਲੀਟ ਅਪਡੇਟ ਸਾਡੇ ਨਾਲ ਸਾਂਝਾ ਕਰਨਗੇ ਮਨਪ੍ਰੀਤ ਚੀਮਾ ਜੀ। ਮਨਪ੍ਰੀਤ ਜੀ, ਮੈਂ ਚਾਹੂੰਗਾ ਕਿ ਕਿਹੜੀ ਅ, ਇਹ ਆਪਸ਼ਨ ਹੈ, ਅ, ਕਿਹੜੀ university ਹੈ, ਕੰਪਲੀਟ ਤੁਸੀਂ ਅਗਰ ਇਹਦੇ ਤੇ ਇਨਫੋਰਮੇਸ਼ਨ ਦੇ ਸਕੋ ਤਾਂ ਬਹੁਤ ਬਹੁਤ ਧੰਨਵਾਦ।
ਦੇਖੋ, ਕ- ਬੱਚੇ ਹਰ ਬੱਚੇ ਦੀ ਡਿਫਰੈਂਟ ਰਿਕੁਆਇਰਮੈਂਟ ਹੈ, ਬਟ ਸਭ ਤੋਂ ਪਹਿਲੀ ਚੀਜ਼ ਜਿਹੜੀ ਹਰ ਬੱਚਾ ਬੋਲਦਾ ਹੈ ਕਿ ਫੀਸ ਘੱਟ ਹੋਵੇ ਔਰ ਡਿਗਰੀ ਵੀ ਅੱਛੀ ਹੋਵੇ, ਔਰ ਅਗਰ ਅ, ਉਹ ਮੈਰਿਡ ਹੈ ਤਾਂ ਉਹਨਾਂ ਦਾ ਸਪਾਊਸ ਵੀ ਫਿਊਚਰ ਦੇ ਵਿੱਚ ਜਾ ਸਕੇ ਐਟਲੀਸਟ, ਅਗਰ ਉਹ ਨਾਲ ਨਹੀਂ ਵੀ ਜਾ ਸਕਦੇ। ਔਰ ਫੰਡਿੰਗ ਆਬਵੀਅਸਲੀ, ਲਾਈਕ ਫੰਡਿੰਗ ਵੀ ਇੱਕ ਪਾਰਟ ਹੈ ਕਿ ਉੱਥੇ ਫੰਡਸ, ਐਗਰੀਕਲਚਰ ਇਨਕਮ ਵੀ ਬੱਚਾ ਸ਼ੋਅ ਕਰ ਸਕੇ ਅਗਰ ਉਹਦੇ ਪੇਰੈਂਟਸ ਐਗਰੀਕਲਚਰਿਸਟ ਨੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਬਹੁਤ ਅੱਛੀ ਆਪਸ਼ਨ ਆਈ ਹੈ ਕੈਪਲਨ ਬਿਜ਼ਨਸ ਸਕੂਲ, ਜਿਹਦੇ ਵਿੱਚ ਕਿ ਉਹਨਾਂ ਦੇ ਅ, ਉਹਨਾਂ ਕੋਲ ਬਹੁਤ ਅੱਛੇ ਮੈਨੇਜਮੈਂਟ ਦੇ ਕੋਰਸਿਸ ਨੇ, ਅ, ਘੱਟੋ ਘੱਟ ਵੀ ਅੱਠ ਸਪੈਸ਼ਲਾਈਜੇਸ਼ਨਸ ਨੇ ਐਮਬੀਏ ਦੇ ਵਿੱਚ ਉਹਨਾਂ ਦੇ ਕੋਲ, ਛੇ ਕੈਂਪਸਿਸ ਹੈ, ਇੱਕ ਰੀਜਨਲ ਕੈਂਪਸ ਵੀ ਹੈ ਉਹਨਾਂ ਦੇ ਕੋਲ, and they are accepting or more than eighty percent agriculture ਅਗਰ ਕਿਸੇ ਦੀ ਇਨਕਮ ਹੈਗੀ ਹੈ ਤਾਂ ਉਹ ਵੀ ਉਹ ਅਸੈਪਟ ਕਰ ਰਹੇ ਆ। ਨਾਲ ਉਹਨਾਂ ਨੇ ਜਿਹੜੀ ਵੀਹ ਪਰਸੈਂਟ ਕਿਸੇ ਹੋਰ ਸੋਰਸ ਤੋਂ ਬੱਚਾ ਦਿਖਾ ਸਕਦਾ ਹੈ, ਜੋ ਕਿ ਈਜ਼ੀਲੀ ਮੈਨੇਜ ਹੋ ਜਾਂਦਾ। ਫਾਈਨੈਂਸ਼ੀਅਲਸ ਘੱਟ ਦਿਖਾਣੇ ਪੈਂਦੇ ਆਬਵੀਅਸਲੀ, ਕਿਉਂਕਿ ਫੀਸ ਘੱਟ ਹੈ ਉਹਨਾਂ ਦੀ ਬਹੁਤ। ਬਾਕੀ universities ਦੀ ਜਿੱਥੇ ਇੱਕ ਸਾਲ ਦੀ ਫੀਸ ਸੀ ਪੈਂਤੀ ਪੈਂਤੀ ਹਜ਼ਾਰ ਡਾਲਰ ਹੈ, ਉਹਨਾਂ ਦੀ ਦੋ ਸਾਲ ਦੀ ਚਾਲੀ ਪੰਤਾਲੀ ਹਜ਼ਾਰ dollar, depend upon the course. ਤਾਂ ਸਕਾਲਰਸ਼ਿਪ ਹੈ ਉਹਨਾਂ ਕੋਲ ਤੀਹ ਪਰਸੈਂਟ ਤੱਕ, ਪੂਰੇ ਕੋਰਸ ਦੀ ਡਿਊਰੇਸ਼ਨ ਦਾ ਤੀਹ ਪਰਸੈਂਟ ਸਕਾਲਰਸ਼ਿਪ, ਜੇ ਕਿ ਜਿਹੜੀ ਕਿ ਬਹੁਤ ਵੱਡੀ ਗੱਲ ਹੈ। ਜ਼ਿਆਦਾਤਰ ਸਕਾਲਰਸ਼ਿਪ ਕਿੰਨੀ ਦੇਰ ਦੀ ਮਿਲਦੀ ਹੈ? ਪਹਿਲੇ ਇੱਕ ਸਾਲ ਦੀ ਸਕਾਲਰਸ਼ਿਪ ਮਿਲਦੀ ਹੈ ਬੱਚੇ ਨੂੰ। ਦੂਜੇ ਸਾਲ ਦੀ ਸਕਾਲਰਸ਼ਿਪ ਅਗਰ ਕੋਈ university ਦਿੰਦੀ ਹੈ, ਉਹ ਬੱਚੇ ਦੇ ਜੀਪੀਏ ਫਸਟ ਈਅਰ ਦੇ ਰਿਜ਼ਲਟ ਦੇ ਉੱਤੇ ਡਿਪੈਂਡ ਕਰਦੀ ਹੈ ਕਿ university ਨੇ ਉਹਨੂੰ ਸਕਾਲਰਸ਼ਿਪ ਦੇਣੀ ਹੈ ਕਿ ਨਹੀਂ ਦੇਣੀ। ਬਟ ਇਹ ਤੁਹਾਨੂੰ ਟੋਟਲੀ ਦੋ ਸਾਲ ਦੀ ਜਿਹੜੀ ਕੋਰਸ ਦੀ ਫੀਸ ਹੈ, ਉਹਦੇ ਉੱਪਰ ਤੀਹ ਪਰਸੈਂਟ ਦਾ ਵੇਵਰ ਵੀ ਦੇ ਰਹੇ ਆ ਇਸ ਟਾਈਮ ਤੁਹਾਨੂੰ। ਔਰ ਜਿੱਦਾਂ ਮੈਂ ਦੱਸਿਆ ਕਿ ਰੀਜਨਲ ਕੈਂਪਸ ਵੀ ਹੈ, ਤਾਂ ਬਹੁਤ ਬੈਨੀਫਿਟਸ ਹੈ ਡਿਫਰੈਂਟ ਡਿਫਰੈਂਟ। ਔਰ ਸਭ ਤੋਂ ਮੇਨ ਬੈਨੀਫਿਟ ਇਹੀ ਹੈ ਕਿ ਅਗਰ ਬੱਚਾ ਮੈਰਿਡ ਹੈ ਔਰ ਉਹਦਾ ਸਪਾਊਸ ਪਲੱਸ ਟੂ ਪਾਸ ਹੈ ਤਾਂ ਕੋਈ ਟੈਨਸ਼ਨ ਨਹੀਂ ਹੈ, ਬੱਚਾ ਹਜੇ ਵੀ ਜਾ ਸਕਦਾ university, ਸਪਾਊਸ ਦੇ documents ਨਹੀਂ ਚੈੱਕ ਕਰੇਗੀ। ਸੋ ਬੱਚਾ ਬੇਫਿਕਰ ਹੋ ਕੇ ਆਪਣਾ ਕੇਸ ਲਾਏ, ਅਪਲਾਈ ਕਰੇ ਔਰ australia ਜਾ ਸਕਦਾ ਬੱਚਾ ਇਸ ਆਪਸ਼ਨ ਦੇ ਵਿੱਚ।
ਦੇਖੋ, ਅਗਰ ਕੋਈ ਐਗਰੀਕਲਚਰਿਸਟ ਹੈ, ਐਗਰੀਕਲਚਰ ਨਾਲ ਬੈਕਗ੍ਰਾਉਂਡ ਹੈ ਉਹਨਾਂ ਦੇ ਰਿਲੇਟਡ, ਖੇਤੀਬਾੜੀ ਦਾ ਕੰਮ ਕਰਦੇ ਆ, ਤਾਂ ਜ਼ਿਆਦਾਤਰ universities ਇਸ ਟਾਈਮ ਐਡਮਿਸ਼ਨ ਦੇ ਤੋਂ ਬੱਚਿਆਂ ਨੂੰ ਕਤਰਾ ਰਹੀਆਂ ਨੇ ਕਿ ਯਾਰ, ਅਗਰ ਤੁਹਾਡੀ ਐਗਰੀਕਲਚਰ ਇਨਕਮ ਹੈ ਤਾਂ ਅ, ਤੁਸੀਂ ਸਾਡੇ ਕੋਲ ਨਾ ਅਪਲਾਈ ਕਰੋ। ਬਟ ਅਗਰ ਅਸੀਂ ਕੈਪਲਨ ਬਿਜ਼ਨਸ ਸਕੂਲ ਦੀ ਗੱਲ ਕਰੀਏ, ਉਹ ਮੋਰ ਦੈਨ ਅੱਸੀ ਪਰਸੈਂਟ ਤੱਕ ਵੀ ਅਗਰ ਤੁਹਾਡੀ ਐਗਰੀਕਲਚਰ ਇਨਕਮ ਹੈ ਤਾਂ ਉਹ ਉਸ ਕੇਸਿਸ ਨੂੰ ਐਕਸੈਪਟ ਕਰ ਰਿਹਾ, ਜੋ ਕਿ ਬਹੁਤ ਅੱਛੀ ਗੱਲ ਹੈ। ਦੇਖੋ, ਅਗਰ ਕੋਈ ਐਗਰੀਕਲਚਰਿਸਟ ਹੈ ਤਾਂ that doesn't ਮੀਨ ਕਿ ਉਹਦਾ ਬੱਚਾ ਪੜ੍ਹ ਨਹੀਂ ਸਕਦਾ, ਠੀਕ ਹੈ? ਔਰ ਇਹ ਕੋਈ ਮੈਜਰਮੈਂਟ ਨਹੀਂ ਹੈ ਕਿਸੇ ਬੱਚੇ ਦੀ ਜੈਨੂਇਨਿਟੀ ਨੂੰ ਚੈੱਕ ਕਰਨਾ ਕਿ ਉਹਦੇ ਪੇਰੈਂਟਸ ਫਾਰਮਰ ਨੇ ਕਿ ਬਿਜ਼ਨਸਮੈਨ ਨੇ, ਠੀਕ ਹੈ ਜੀ। ਅ, ਮੈਂ ਕਹਿੰਦਾ ਫਾਰਮਿੰਗ ਤਾਂ ਹੋਰ ਸਟੇਬਲ ਹੈ ਕਿ ਐਟਲੀਸਟ ਜਿਹੜੀ ਉਹਨਾਂ ਦੀ ਇੱਕ ਪ੍ਰੋਪਰ ਇਨਕਮ ਹੈ ਹਰ ਸਾਲ, ਉਹ ਫਿਰ ਵੀ ਕਿਤੇ ਨਾ ਕਿਤੇ ਸਿਕਿਉਰ ਹੁੰਦੀ ਹੈ ਵੀ ਇੰਨੇ ਪੈਸੇ ਉਹਨਾਂ ਨੂੰ ਆਣਗੇ ਆਣਗੇ। ਬਿਜ਼ਨਸ you never ਨੋ, ਹਨਾ, ਅਪ ਐਂਡ ਡਾਊਨ ਚੱਲਦੇ ਰਹਿੰਦੇ ਆ, depend upon the situations. So agriculturist ਨੂੰ ਅ, ਇੱਕ ਅ, ਪਹਿਲ ਦੇਣੀ ਕਿ ਹਾਂ, ਅਗਰ ਤ- ਤ- ਤੁਹਾਡੀ ਇਨਕਮ ਅੱਸੀ ਪਰਸੈਂਟ ਵੀ ਅਸੀਂ ਤੁਹਾਨੂੰ ਐਕਸੈਪਟ ਕਰ ਲਾਂਗੇ, ਤਾਂ ਮੈਨੂੰ ਲੱਗਦਾ ਬਹੁਤ ਅੱਛੀ ਚੀਜ਼ ਹੈ। ਉਹਦੇ ਵਿੱਚ ਕੀ ਹੈ ਕਿ ਧਿਆਨ ਸਿਰਫ ਇੱਕ ਚੀਜ਼ ਦਾ ਰੱਖਣਾ ਹੈ ਕਿ ਅ, ਉਹਨਾਂ ਨੂੰ ਆਪਣੇ ਅ, ਇੱਕ ਤਹਿਸੀਲਦਾਰ ਦਾ ਜਿਹੜਾ ਸਰਟੀਫਿਕੇਟ ਹੈ, ਅੱਜ ਕੱਲ੍ਹ ਈ ਸਰਟੀਫਿਕੇਟ ਬਣਦਾ, ਉਹਨਾਂ ਕੋਲ, ਬੱਚਿਆਂ ਕੋਲ, ਪੇਰੈਂਟਸ ਕੋਲ ਉਹ ਹੋਣਾ ਚਾਹੀਦਾ। ਆਈਟੀਆਰਸ ਫਾਈਲ ਕਰੋ ਆਪਣੀਆਂ ਪ੍ਰੋਪਰ, ਦੋ ਸਾਲ ਤਿੰਨ ਸਾਲ ਦੀਆਂ ਆਈਟੀਆਰਸ ਫਾਈਲ ਕਰੋ, ਜੇ ਫਾਰਮਸ ਲਾਓ, ਅ, ਤਾਂ ਜੋ ਐਟਲੀਸਟ ਜੋ ਤੁਸੀਂ ਕਰ ਰਹੇ ਹੋ, ਤੁਸੀਂ ਉਹਨੂੰ ਤਾਂ ਜਸਟੀਫਾਈ ਕਰ ਸਕੋ। ਅਗਰ ਤੁਹਾਡੇ ਕੋਲ ਜ਼ਮੀਨ ਹੈਗੀ ਹੈ, ਚਾਹੇ ਪੰਜਾਹ ਕਿੱਲੇ ਹੈ, ਤੁਸੀਂ ਆਈਟੀਆਰਸ ਨਹੀਂ ਫਾਈਲ ਕਰ ਰਹੇ, ਤਾਂ ਕਿਤੇ ਨਾ ਕਿਤੇ ਉਹ ਚੀਜ਼ ਟਫ ਹੋ ਜਾਂਦੀ ਹੈ university ਨੂੰ ਸਮਝਾਣੀ, because ਇਹ ਫੋਰਨ ਦੀਆਂ universities ਨੇ, ਇਹਨਾਂ ਨੂੰ ਆਈਟੀਆਰ ਹੀ ਸਮਝ ਆਉਂਦੀ ਹੈ। ਤਾਂ ਮੈਂ ਇਹ ਕਹੂੰਗਾ ਕਿ ਇਨਕਮ ਟੈਕਸ ਰਿਟਰਨ ਫਾਈਲ ਕਰਨ ਤੋਂ ਡਰੋ ਨਾ, ਇਹਨੂੰ ਫਾਈਲ ਕਰੋ। ਇਨਕਮ ਟੈਕਸ ਰਿਟਰਨ ਫਾਈਲ ਕਰਨੀਆਂ ਬਹੁਤ ਜ਼ਰੂਰੀ ਨੇ। ਫਿਊਚਰ 'ਚ ਇੰਡੀਆ ਦੇ ਵਿੱਚ ਵੀ ਤੁਹਾਨੂੰ ਬੈਨੀਫਿਟ ਕਰਨਗੀਆਂ, ਈਵਨ ਤੁਹਾਡੇ ਬੱਚ- ਬੱਚੇ ਨੂੰ ਭੇਜਣ ਲਈ ਆਬਵੀਅਸਲੀ ਉਸ ਚੀਜ਼ ਦਾ ਬੈਨੀਫਿਟ ਕਰਨਗੀਆਂ ਹੀ ਕਰਨਗੀਆਂ। ਪਲੱਸ ਅਗਰ ਕੋਈ ਵੀ ਐਗਰੀਕਲਚਰ ਇਨਕਮ ਤੋਂ, ਜਿੱਦਾਂ ਅ, ਤੁਹਾਡੇ ਰੀਸੈਂਟ ਡਿਪੋਜ਼ਿਟਸ ਆਉਂਦੇ ਆ, ਜਦੋਂ ਅਸੀਂ ਫਸਲ ਫਸਲ ਆਪਣਾ ਸੇਲ ਕਰਦੇ ਆ, ਤਾਂ ਤੁਸੀਂ ਜਿਹੜੇ ਜੇ ਫਾਰਮਸ ਵੀ ਉਹ ਵੀ ਪ੍ਰੋਪਰ ਲਓ, ਤਾਂ ਜੋ ਤੁਸੀਂ ਉਹਨੂੰ ਜਸਟੀਫਾਈ ਉਸ ਪੈਸੇ ਨੂੰ ਕਰ ਸਕੋ। ਸੋ ਇਹ ਕੁਝ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਧਿਆਨ ਰੱਖਣੀਆਂ ਪੈਣਗੀਆਂ, ਬਾਕੀ ਕੋਈ ਪ੍ਰੋਬਲਮ ਨਹੀਂ ਹੈ। ਐਜ਼ ਅ ਐਗਰੀਕਲਚਰਿਸਟ ਤੁਸੀਂ ਆਪਣੇ ਬੱਚੇ ਨੂੰ ਭੇਜ ਵੀ ਸਕਦੇ ਹੋ ਤੇ ਪੜ੍ਹਾ ਵੀ ਸਕਦੇ ਹੋ। ਆਪਸ਼ਨ ਬਹੁਤ ਅੱਛੀ ਹੈ। ਜਿੱਦਾਂ ਮੈਂ ਦੱਸਿਆ, ਕੈਪਟਨ ਕੈਪਲਨ ਬਿਜ਼ਨਸ ਸਕੂਲ ਦੀ ਫੀਸ ਵੀ ਘੱਟ ਹੈ, ਸਕਾਲਰਸ਼ਿਪ ਵੀ ਦੇ ਰਹੇ ਆ। ਜੇ ਤੁਸੀਂ ਸਕਾਲਰਸ਼ਿਪ ਤੀਹ ਪਰਸੈਂਟ ਸਕਾਲਰਸ਼ਿਪ ਬਹੁਤ ਜ਼ਿਆਦਾ ਅਮਾਉਂਟ ਹੋ ਜਾਂਦੀ ਹੈ ਅਗਰ ਤੁਸੀਂ ਉਹਨੂੰ ਕੈਲਕੂਲੇਟ, ਔਰ ਉਸੇ college ਦੀ ਪਹਿਲਾਂ ਹੀ ਫੀਸ ਬਹੁਤ ਘੱਟ ਹੈ। ਸੋ ਇਸ ਓਪਰਚੁਨਿਟੀ ਨੂੰ ਅਸੀਂ ਅਵੇਲ ਕਰੀਏ। ਅਗਰ ਕੋਈ ਵੀ ਬੱਚਾ ਇਦਾਂ ਦਾ ਹੈਗਾ ਜਿਹਨੂੰ ਇਹ ਲੱਗ ਰਿਹਾ ਸੀਗਾ ਕਿ ਸ਼ਾਇਦ ਮੇਰਾ ਅਪਲਾਈ ਨਹੀਂ ਹੋਣਾ ਹੁਣ, ਜਾਂ ਮੈਂ ਮਾਸਟਰਸ ਡਿਗਰੀ ਕਰ ਨਹੀਂ ਸਕਦਾ ਜੀ, ਮੇਰੇ ਤਾਂ ਪੇਰੈਂਟਸ ਐਗਰੀਕਲਚਰਿਸਟ ਹੈ, ਸਾਡੇ ਕੋਲ ਸ਼ਾਇਦ ਅ, ਸਾਨੂੰ ਕੋਈ ਐਡਮਿਸ਼ਨ ਹੀ ਨਹੀਂ ਦੇਗਾ, ਜਾਂ ਪੰਜਾਬ ਹਰਿਆਣੇ ਦਾ ਵੀ ਕਿਤੇ ਨਾ ਕਿਤੇ ਰੌਲਾ ਸੀਗਾ ਜਿਹਦੇ ਕਰਕੇ ਕਨਫਿਊਜ਼ ਸੀਗੇ ਬੱਚੇ। ਸੋ ਇੱਕ ਵਾਰ ਸਾਡੇ ਆਫਿਸ ਜ਼ਰੂਰ ਆਓ, ਅਸੀਂ ਤੁਹਾਨੂੰ ਪ੍ਰੋਪਰ ਤੁਹਾਡੇ ਡਾਕੂਮੈਂਟੇਸ਼ਨ ਦੇਖ ਕੇ ਤੁਹਾਨੂੰ ਗਾਈਡ ਕਰਾਂਗੇ, ਪ੍ਰੋਪਰ ਤੁਹਾਡੀ ਫਾਈਲਿੰਗ ਕਰਾਂਗੇ। I think ਕਿ ਕੰਸਲਟੈਂਟ ਅਗਰ ਪ੍ਰੋਪਰ ਅਵੇਅਰ ਹੈ, ਉਹਨੂੰ ਨੌਲੇਜ ਹੈ, ਤਾਂ visa 'ਚ ਪ੍ਰੋਬਲਮ ਨਹੀਂ ਆਏਗੀ।
ਜੀ, ਸੋ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਮਨਪ੍ਰੀਤ ਸਿੰਘ ਚੀਮਾ ਜੀ ਸੀ, ਜਿਹੜੇ ਕਿ ਸਟੱਡੀ ਸਕੇਅਰ ਦੀ ਟੀਮ ਦੇ ਨਾਲ ਜੁੜੇ ਹੋਏ ਨੇ ਔਰ ਬਹੁਤ ਹੀ ਮਹੱਤਵਪੂਰਨ ਇਨਫੋਰਮੇਸ਼ਨ ਸਾਡੇ ਨਾਲ ਇਹਨਾਂ ਨੇ ਸਾਂਝੀ ਕੀਤੀ ਹੈ। ਕੋਈ ਵੀ ਵਿਦਿਆਰਥੀ ਇਸ ਟੈਲੀਫੋਨ ਨੰਬਰ ਤੇ ਟੈਲੀਫੋਨ ਕਰਕੇ ਮਨਪ੍ਰੀਤ ਜੀ ਦੇ ਨਾਲ ਰਾਬਤਾ ਬਣਾ ਸਕਦਾ ਹੈ, ਜ਼ਿਆਦਾ ਜਾਣਕਾਰੀ ਲਈ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ। Thank you so much, Manpreet ji.